ਕੇਜਰੀਵਾਲ ਨੂੰ ਦਿੱਲੀ ਹਾਈ ਕੋਰਟ ਤੋਂ ਰਾਹਤ ਨਹੀਂ ਮਿਲੀ। ਗ੍ਰਿਫਤਾਰੀ ਅਤੇ ਰਿਮਾਂਡ ਤੇ ਰੋਕ ਲਾਉਣ ਦੀ ਗੱਲ ਕਹੀ ਗਈ ਸੀ, ਇਹ ਮੰਗ ਕੀਤੀ ਗਈ ਸੀ ਕੇਜਰੀਵਾਲ ਵੱਲੋਂ ਪਟੀਸ਼ਨ ਦੇ ਵਿੱਚ, ਪਰ ਗ੍ਰਿਫਤਾਰੀ ਤੇ ਰਿਮਾਂਡ ਤੋਂ ਕੋਈ ਰਾਹਤ ਕੇਜਰੀਵਾਲ ਨੂੰ ਨਹੀਂ ਮਿਲੀ ਹੈ। ਚੁਣੌਤੀ ਦਿੱਤੀ ਸੀ। ਕੋਰਟ ਨੇ ਈਡੀ ਤੋਂ 2 ਅਪ੍ਰੈਲ ਤੱਕ ਮਾਮਲੇ 'ਚ ਜਵਾਬ ਮੰਗ ਲਿਆ ਹੈ, ਪਰ arvind kejriwal ਨੂੰ ਰਿਮਾਂਡ ਜਾਂ ਕਸਟਡੀ, ਗ੍ਰਿਫਤਾਰੀ ਤੇ ਕੋਈ ਰੋਕ ਵਰਗੀ ਰਾਹਤ ਨਹੀਂ ਦਿੱਤੀ। ਸਿਰਫ 2 ਅਪ੍ਰੈਲ ਨੂੰ ਜਵਾਬ ਮੰਗਿਆ ਹੈ, ਯਾਨੀ ਅਗਲੀ ਤਰੀਕ 2 ਅਪ੍ਰੈਲ ਪੈ ਗਈ ਹੈ। ਦਿੱਲੀ ਹਾਈ ਕੋਰਟ ਵੱਲੋਂ ਫੈਸਲਾ ਜਿਹੜਾ ਹੈ ਉਹ ਹੁਣ ਸੁਣਾਇਆ ਗਿਆ, ਰਿਜ਼ਰਵ ਰੱਖਿਆ ਗਿਆ ਸੀ ਔਰ ਕੋਈ ਰਾਹਤ arvind kejriwal ਨੂੰ ਨਹੀਂ ਮਿਲੀ। ਦਿੱਲੀ ਹਾਈ ਕੋਰਟ ਦਾ ਰੁਖ ਕੀਤਾ ਗਿਆ ਸੀ arvind kejriwal ਵੱਲੋਂ ਔਰ ਗ੍ਰਿਫਤਾਰੀ ਨੂੰ ਚੈਲੰਜ ਕੀਤਾ ਗਿਆ ਸੀ ਔਰ ਇਹ ਵੀ ਕਿਹਾ ਗਿਆ ਸੀ arvind kejriwal ਦੇ ਵਕੀਲਾਂ ਵੱਲੋਂ ਕਿ ਰਿਮਾਂਡ ਤੇ ਲੈ ਕੇ ਪੁੱਛਗਿੱਛ ਕਰਨ ਦੀ ਜ਼ਰੂਰਤ ਨਹੀਂ ਹੈ, ਉਹ ਪੁੱਛਗਿੱਛ ਵੈਸੇ ਵੀ ਕੀਤੀ ਜਾ ਸਕਦੀ ਹੈ। ਸੋ ਕਾਫੀ ਤਰਕ ਵਿਤਰਕ ਹੋਏ ਸੀ, ਬਹਿਸ ਹੋਈ ਸੀ, ਜਿਸ ਤੋਂ ਬਾਅਦ ਕੋਰਟ ਨੇ ਫੈਸਲਾ ਰਿਜ਼ਰਵ ਰੱਖ ਲਿਆ ਸੀ ਤੇ ਹੁਣ ਦਿੱਲੀ ਹਾਈ ਕੋਰਟ ਨੇ 2 ਤਰੀਕ ਨੂੰ ਈਡੀ ਤੋਂ 2 ਤਰੀਕ ਲਈ ਜਵਾਬ ਮੰਗਿਆ ਹੈ ਕਿ 2 ਤਰੀਕ ਤੱਕ ਈਡੀ ਇਸ ਤੇ ਜਵਾਬ ਦੇਵੇ। ਪਰ ਫਿਲਹਾਲ arvind kejriwal ਨੂੰ ਇਸ ਮਾਮਲੇ 'ਚ ਕੋਈ ਰਾਹਤ ਨਹੀਂ ਮਿਲੀ ਹੈ। ਇਸ ਵੇਲੇ ਦੀ ਵੱਡੀ ਖਬਰ arvind kejriwal ਦੀ ਉਸ ਪਟੀਸ਼ਨ ਦੇ ਨਾਲ ਜੁੜੀ ਹੋਈ, ਜਿਸ ਪਟੀਸ਼ਨ ਤੇ ਸਾਰਿਆਂ ਦੀਆਂ ਨਜ਼ਰਾਂ ਲੱਗੀਆਂ ਹੋਈਆਂ ਸੀ।